ਹਾਂਜੀ ਬਾਈ, ਮੈਂ ਮਿਸਤਰੀ Situ ਆਰੇ ਵਾਲਾ longowalੋਂ। ਆ ਦੇਖੋ, ਅੱਜ ਤੁਹਾਨੂੰ ਚਕਲਾ ਬਣਾ ਕੇ ਦਿਖਾਉਂਦੇ ਆ। ਪੰਜ ਇੰਚੀ ਉੱਚਾ ਹੈ, ਦਸ ਬਾਈ ਦਸ ਦਾ ਹੈ। ਤੇ ਦੇਖੋ, ਚੈੱਕ ਕਰੋ, ਟਾਹਲੀ ਦੀ ਲੱਕੜ ਹੈ ਇਹ। ਇਹ ਆਪਾਂ ਕੱਢ ਕੇ ਦਿੱਤਾ ਹੈ ਗੁਰੂ ਘਰ ਨੂੰ, ਲੋਹਾ ਖੜੇ ਵਾਲਿਆਂ ਨੂੰ ਜੀ। ਠੀਕ ਹੈ ਜੀ। ਇਹ ਗੁਰੂ ਘਰ 'ਚ ਤੁਹਾਨੂੰ ਪਤਾ ਲੋੜ ਹੀ ਰਹਿੰਦੀ ਹੈ, ਉਹਨਾਂ ਨੇ ਕਢਵਾਇਆ ਬਾਬਿਆਂ ਨੇ। ਤੇ ਦਸ ਬਾਈ ਦਸ ਦਾ ਤੇ ਕਿਸੇ ਮਿੱਤਰ ਨੇ ਬਣਾਉਣਾ ਹੋਵੇ, ਪੰਜ ਇੰਚੀ ਉੱਚਾ ਹੈ ਤੇ ਡਿਜ਼ਾਈਨ ਤੁਹਾਡੇ ਸਾਹਮਣੇ ਆ। ਤੇ ਡਿਜ਼ਾਈਨ ਪਾਵਾਂਗੇ ਪੂਰਾ ਘੈਂਟ ਆ। ਦੇਖੋ ਕਿਵੇਂ ਲੱਗਦਾ। ਪਾਵੇ ਬਣਾਵਾਂਗੇ ਤੇ ਚਾਰ ਆਪਾਂ ਵੀ ਨਾਲ ਤਾਂ ਵੇਟ ਘੱਟ ਜੂਗਾ, ਤਾਂ ਬਣਾਏ ਨੇ ਚਾਰ ਵੀ। ਕਈ ਵਾਰ ਟਾਹਲੀ ਯਾਰ ਨਿੱਗਰ ਹੁੰਦੀ ਹੈ ਇਹ। ਤੇ ਇਹਨੂੰ ਆਪਾਂ ਨੇ ਪੂਰਾ ਉਦੋਂ ਬਾਅਦ ਗੋਲ ਕਰਕੇ ਦਿਖਾਉਣਾ ਤੁਹਾਨੂੰ। ਚੌਰਸ ਤਾਂ ਫਿਰ ਇਹ ਲੋਟ ਨਹੀਂ ਆਉਂਦਾ, ਕਈ ਵਾਰ ਚੌਰਸ ਤਾਂ ਫੱਟੀ ਵਾਂਗੂ ਹੀ ਲੱਗੀ ਜਾਂਦਾ। ਤੇ ਇੱਧਰੋਂ ਆਪਾਂ ਇਕੱਲਾ ਖੂੰਜੇ ਕਟਿੰਗ ਕਰਕੇ ਜਮਾਂ ਗੋਲ ਕਰ ਦਿਆਂਗੇ। ਤੇ ਕੋਈ ਇਹਦੇ ਉੱਤੇ ਕੋਈ ਗੋਲਾਈ ਨਹੀਂ ਲੀਕੀ ਹੋਈ, ਕੋਈ ਡਿਜ਼ਾਈਨ ਨਹੀਂ ਲੀਕਿਆ ਹੋਇਆ। ਤੇ ਐਂ ਗੋਲ ਕਰਿਆ ਆਪਾਂ ਨੇ ਆਰੇ ਦੀ ਮਦਦ ਨਾਲ ਦਸ ਬਾਈ ਦਸ ਦਾ ਕਰਕੇ, ਐਂ ਸਿੰਪਲ ਜਮਾਂ, ਮਤਲਬ ਗੋਲ ਇਹਨੂੰ ਪ੍ਰਕਾਰ 'ਚ ਆਪਾਂ ਇੱਥੇ ਐਂ ਕਰ ਦਾਂਗੇ ਬਿਨਾਂ ਉਹ ਤੋਂ। ਦੇਖੋ ਕਿਵੇਂ ਲੱਗਦਾ। ਜੇ ਵਧੀਆ ਲੱਗਿਆ, ਲਾਇਕ ਤੇ ਸ਼ੇਅਰ ਕਰ ਦਿਓ, ਕਮੈਂਟਾਂ 'ਚ ਦੱਸਿਓ ਵੀ ਕਿਵੇਂ ਲੱਗਿਆ ਜੀ। ਠੀਕ ਹੈ ਜੀ। ਦੇਖੋ ਕਿਵੇਂ ਲੱਗਦਾ ਪੂਰਾ ਐਨ ਗੋਲ ਆਪਾਂ ਪ੍ਰੋਪਰ ਆਰੀ ਤੀ ਕਰਤਾ ਬਿਨਾਂ ਨਿਸ਼ਾਨਾਂ ਤੋਂ। ਆਹ ਡਿਜ਼ਾਈਨ ਹੈਗਾ ਇਹਦਾ, ਟਾਹਲੀ ਦੀ ਲੱਕੜਾਂ ਤੇ ਕਿਸੇ ਮਿੱਤਰ ਨੇ ਬਣਾਉਣਾ। ਓਕੇ।